ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨ੍ਹਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਜਿਨ੍ਹਾਂ ਨੇ ਗੁਰੂ ਚਰਨਾਂ ਵਿੱਚ ਹਾਜ਼ਰੀਆਂ ਲਵਾਈਆਂ ਹਨ। ਸਤਿਗੁਰਾਂ ਦੀ ਪਾਵਨ ਬਾਣੀ ਦੇ ਨਿਤ ਨੇਮ ਸਰਵਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਬਾਣੀ ਦਾ ਫਰਮਾਨ ਹੈ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਵੱਡਿਆਂ ਭਾਗਾਂ ਵਾਲੇ ਸਾਧ ਸੰਗਤ ਪ੍ਰਾਪਤ ਕਰਦੇ ਹਨ ਤੇ ਜਿਹੜੇ ਭਾਗਾਂ ਤੋਂ ਹੀਨ ਹੁੰਦੇ ਹਨ, ਉਹ ਭਟਕਦੇ ਰਹਿੰਦੇ ਹਨ ਤੇ ਸਦਾ ਚੋਟਾਂ ਖਾਂਦੇ ਰਹਿੰਦੇ ਹਨ। ਸੰਸਾਰ ਵਿੱਚ ਵੀ ਉਹਨਾਂ ਦੇ ਕਰਮਾਂ ਵਿੱਚ ਚੋਟਾਂ ਹੁੰਦੀਆਂ ਹਨ ਤੇ ਜਦੋਂ ਸੰਸਾਰ ਤੋਂ ਉੱਠ ਜਾਂਦੇ ਹਨ ਤੇ ਅੱਗੇ ਪਰਲੋਕ ਵਿੱਚ ਵੀ ਉਹਨਾਂ ਨੂੰ ਚੋਟਾਂ ਖਾਣੀਆਂ ਪੈਂਦੀਆਂ ਹਨ। ਗੁਰੂ ਪਿਆਰਿਓ, ਚੋਟਾਂ ਤੋਂ, ਮਾਰਾਂ ਤੋਂ ਗੁਰੂ ਕੀ ਸੰਗਤ ਹੀ ਬਚਾ ਸਕਦੀ ਹੈ। ਜੇ ਕੋਈ ਸਾਧ ਸੰਗਤ ਪ੍ਰਾਪਤ ਕਰ ਲਵੇ ਤੇ ਮਹਾਰਾਜ ਉਹਨੂੰ ਦੁੱਖਾਂ, ਕਲੇਸ਼ਾਂ, ਚੋਟਾਂ, ਦਰਦਾਂ, ਪੀੜਾਂ ਤੋਂ ਬਚਾ ਦਿੰਦੇ ਹਨ। ਐਨੀ ਰਹਿਮਤ ਕਰਦੇ ਨੇ ਗੁਰੂ ਪਿਆਰਿਓ। ਜਿੰਨਾ ਨੂਰ ਗੁਰਬਾਣੀ ਦਾ ਸਾਧ ਸੰਗਤ ਵਿੱਚ ਵਰਸਦਾ ਹੈ ਨਾ, ਸਾਧ ਸੰਗਤ ਵੀ ਇੱਕ ਸੱਚਖੰਡ ਦੀ ਨਿਆਈਂ ਹੁੰਦੀ ਹੈ, ਜਿੱਥੇ ਰੱਬ ਦੀ ਗੱਲ ਹੁੰਦੀ ਹੈ, ਜਿੱਥੇ ਇੱਕ ਪ੍ਰਮਾਤਮਾ ਦੀ ਗੱਲ ਹੁੰਦੀ ਹੈ, ਜਿੱਥੇ ਇੱਕ ਪ੍ਰਮਾਤਮਾ ਦੀ ਸਲੋਹਤਾ ਕੀਤੀ ਜਾਂਦੀ ਹੈ। ਇਹ ਸਿੱਖ ਲਈ ਬੜਾ ਜ਼ਰੂਰੀ ਹੈ ਸਾਧ ਸੰਗਤ ਵਿੱਚ ਬੈਠਣਾ, ਸਾਧ ਸੰਗਤ ਵਿੱਚ ਬੈਠ ਕੇ ਬਾਣੀ ਨੂੰ ਸਰਵਣ ਕਰਨਾ, ਗੁਰਬਾਣੀ ਨੂੰ ਸਰਵਣ ਕਰਨਾ, ਗੁਰਬਾਣੀ ਦੀਆਂ ਵਿਚਾਰਾਂ ਸਰਵਣ ਕਰਨੀਆਂ ਬੜਾ ਜ਼ਰੂਰੀ ਹੈ। ਸੋ ਆਪ ਬੜੇ ਵੱਡਿਆਂ ਭਾਗਾਂ ਵਾਲੇ ਹੋ, ਜੋ ਸਾਧ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ ਹਨ। ਗੁਰੂ ਦੇ ਸਨਮੁਖ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਤੱਖ ਦਸਾਂ ਪਾਤਸ਼ਾਹੀਆਂ ਦੀ ਜੋਤ ਨੇ। ਪੁਰਾਤਨ ਸਿੱਖ ਜਦੋਂ ਗੁਰੂ ਚਰਨਾਂ ਵਿੱਚ ਆਉਂਦੇ ਸਨ, ਉਹਨਾਂ ਦਾ ਆਉਣ ਦਾ ਢੰਗ ਬੜਾ ਅਲੱਗ ਹੁੰਦਾ ਸੀ। ਉਹ ਬੜੀ ਨਿਮਰਤਾ ਦੇ ਨਾਲ, ਬੜੀ ਭਾਵਨਾ ਦੇ ਨਾਲ ਗੁਰੂ ਚਰਨਾਂ ਵਿੱਚ ਸਿਜਦਾ ਕਰਦੇ ਸਨ, ਬੜੇ ਭਾਵਨਾ ਨਾਲ। ਸਾਧ ਸੰਗਤ ਵਿੱਚ ਕੋਈ ਹਿੱਲ ਜੁਲ ਨਹੀਂ, ਕੋਈ ਰੌਲਾ ਨਹੀਂ, ਸਿਰਫ ਗੁਰੂ ਦੀ ਗੱਲ ਨੂੰ ਬੜੇ ਧਿਆਨ ਨਾਲ ਉਹ ਆਪਣੇ ਕੰਨਾਂ ਰਾਹੀਂ ਸੁਣਿਆ ਕਰਦੇ ਸਨ। ਪਰ ਅਸੀਂ ਅੱਜ ਦੇ ਸਮੇਂ ਵਿੱਚ ਐਨੇ ਕੁ ਜ਼ਿਆਦੇ ਬਿਜੀ ਹੋ ਗਏ ਹਾਂ, ਇੰਨੇ ਕੁ ਜ਼ਿਆਦੇ ਧੰਦਿਆਂ ਵਿੱਚ ਫਸ ਗਏ ਹਾਂ, ਅਸੀਂ ਸਮਾਂ ਬੱਧਾ ਹੋਇਆ ਹੈ ਕਿ ਇੰਨਾ ਕੁ ਸਮਾਂ ਬਹਿਣਾ ਹੈ, ਸਮਾਪਤੀ ਤੋਂ ਪਹਿਲਾਂ ਉੱਠ ਕੇ ਚਲੇ ਜਾਣਾ, ਗੁਰੂ ਪਿਆਰੇ ਵਿੱਚੇ ਸੰਗਤ ਨੂੰ ਛੱਡ ਜਾਣਾ। ਪਰ ਪੁਰਾਤਨ ਰੂਹਾਂ ਜਿਹੜੀਆਂ ਸਨ, ਸਮਾਪਤੀ ਤੱਕ ਬੈਠਿਆ ਕਰਦੀਆਂ ਸਨ। ਜਿੰਨਾ ਚਿਰ ਗੁਰੂ ਦੀ ਗੱਲ ਹੁੰਦੀ, ਗੁਰਬਾਣੀ ਪੜ੍ਹੀ ਜਾਂਦੀ, ਆਪਣੇ ਧੰਦਿਆਂ ਨੂੰ ਸੰਕੋਚ ਦਿੰਦੇ, ਘਰ ਦਾ ਖਿਆਲ ਛੱਡ ਦਿੰਦੇ, ਹੋਰ ਬਿਰਤੀਆਂ ਨੂੰ ਤਿਆਗ ਦਿੰਦੇ, ਸਿਰਫ ਤਾਂ ਸਿਰਫ ਗੁਰੂ ਦੀ ਸੰਗਤ ਵੱਲ ਹੀ ਧਿਆਨ ਕੇਂਦਰਿਤ ਕਰਿਆ ਕਰਦੇ, ਕੇਂਦਰਿਤ ਕਰਿਆ ਕਰਦੇ। ਇਹ ਸਮਝ ਲੈਣਾ ਚਾਹੀਦਾ ਹੈ ਸਾਨੂੰ ਕਿ ਅਸੀਂ ਜਿਨ੍ਹਾਂ ਦੇ ਸਨਮੁਖ ਬੈਠੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਨੇ। ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਨੇ, ਗੁਰੂ ਗ੍ਰੰਥ ਸਾਹਿਬ ਨਹੀਂ, 10 ਪਾਤਸ਼ਾਹੀਆਂ ਬਿਰਾਜਮਾਨ ਨੇ, 10 ਪਾਤਸ਼ਾਹੀਆਂ। ਇਹ ਨਿਸ਼ਚਾ ਹੋਣਾ ਚਾਹੀਦਾ ਹੈ ਕਿ ਅਸੀਂ ਦਸਾਂ ਪਾਤਸ਼ਾਹੀਆਂ ਦੇ ਸਨਮੁਖ ਬੈਠੇ ਹਾਂ, ਦਸਾਂ ਪਾਤਸ਼ਾਹੀਆਂ ਹਾਜ਼ਰ ਨਾਜ਼ਰ ਨੇ, ਜੋ ਸਾਨੂੰ ਦਰਸ਼ਨ ਦੇ ਕੇ ਨਿਵਾਜ ਰਹੀਆਂ ਨੇ। ਜਿਨ੍ਹਾਂ ਦੇ ਅੰਦਰ ਇਹ ਨਿਸ਼ਚਾ ਬਣ ਜਾਂਦਾ ਹੈ, ਸਤਿਗੁਰੂ ਬੜੀਆਂ ਵਡਿਆਈਆਂ ਉਹਨਾਂ ਦੀ ਝੋਲੀ ਵਿੱਚ ਪਾ ਦਿੰਦੇ ਨੇ, ਬੜੀਆਂ ਬਖਸ਼ਿਸ਼ਾਂ ਉਹਨਾਂ ਦੀ ਝੋਲੀ ਵਿੱਚ ਪਾ ਦਿੰਦੇ ਨੇ, ਜਿਹੜੇ ਨਿਸ਼ਚਾ ਕਰ ਲੈਂਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਗੁਰੂ ਨਾਨਕ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਪ੍ਰਤੱਖ ਗੁਰੂ ਗੋਬਿੰਦ ਸਿੰਘ ਸਾਹਿਬ ਨੇ, ਪ੍ਰਤੱਖ ਦਸਾਂ ਪਾਤਸ਼ਾਹੀਆਂ ਦੀ ਜੋਤ ਨੇ। ਤੇ ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦਿਦਾਰੇ ਹੋ ਗਏ, ਝਲਕਾਰੇ ਪੈ ਗਏ, ਉਹਨਾਂ ਨੇ ਇੰਨਾ ਕੁ ਜ਼ਿਆਦਾ ਨਿਸ਼ਚਾ ਕਰ ਲਿਆ ਕਿ ਅੱਜ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਕਰਨੀ। ਗੁਰੂ ਗ੍ਰੰਥ ਸਾਹਿਬ ਤੇ ਨਿਸ਼ਚਾ ਰੱਖਣਾ, ਅਡੋਲ ਨਿਸ਼ਚਾ ਰੱਖਣਾ ਹੈ ਗੁਰਬਾਣੀ ਤੇ। ਮਨ ਨੂੰ ਜਿਹੜਾ ਹੈ ਉਹ ਇੱਕ ਥਾਂ ਤੇ ਸਾਨੂੰ ਦਿਦਾਰੇ ਹੋ ਗਏ ਨੇ ਆਪ ਜੀ ਦੇ ਅੰਦਰੋਂ। ਧੰਨ ਬਾਬਾ ਨੰਦ ਸਿੰਘ ਸਾਹਿਬ ਜੀ ਨਾਨਕਸਰ ਕਲੇਰਾਂ ਵਾਲੇ, ਜਿਨ੍ਹਾਂ ਨੇ ਸੰਗਤ ਦਾ ਵੀ ਬੜਾ ਸਤਿਕਾਰ ਕੀਤਾ ਤੇ ਗੁਰੂ ਦਾ ਵੀ ਬੜਾ ਸਤਿਕਾਰ ਕੀਤਾ। ਉਹ ਮਹਾਂਪੁਰਸ਼ ਇੰਨਾ ਕੁ ਜ਼ਿਆਦਾ ਗੁਰੂ ਦੀ ਸੰਗਤ ਦਾ ਸਤਿਕਾਰ ਕਰਿਆ ਕਰਦੇ ਸਨ, ਜਿਸ ਸੰਗਤ ਵਿੱਚ ਰੱਬ ਵਸਦਾ ਹੈ, ਜਿਸ ਸੰਗਤ ਵਿੱਚ ਰੱਬ ਦਾ ਵਾਸਾ ਹੁੰਦਾ ਹੈ ਨਾ, ਉਹ ਸੰਗਤ ਤੋਂ ਵੀ ਨੀਵਾਂ ਟੋਆ ਪੱਟ ਕੇ ਬੈਠਿਆ ਕਰਦੇ ਸਨ। ਸਾਧ ਸੰਗਤ, ਟੋਆ ਪੱਟ ਕੇ। ਪੁੱਛਣਾ, ਮਹਾਂਪੁਰਸ਼ੋ, ਆਪ ਜੀ ਸੰਗਤ ਦੇ ਜੋ ਬਰਾਬਰ ਕਿਉਂ ਨਹੀਂ ਬੈਠਦੇ, ਟੋਆ ਪੱਟ ਕੇ ਕਿਉਂ ਬੈਠਦੇ ਹੋ? ਉਹਨਾਂ ਨੇ ਕਹਿਣਾ, ਇਸ ਸੰਗਤ ਵਿੱਚ ਰੱਬ ਵਸਦਾ ਹੈ, ਸੰਗਤ ਪਰਮੇਸ਼ਰ ਦਾ ਰੂਪ ਹੁੰਦੀ ਹੈ, ਇਸ ਵਾਸਤੇ ਅਸੀਂ ਸੰਗਤ ਤੋਂ ਉੱਚੇ ਨਹੀਂ ਹੋਣਾ, ਅਸੀਂ ਸੰਗਤ ਤੋਂ ਨੀਵੇਂ ਹੀ ਬੈਠਣਾ ਹੈ। ਜਿਹੜੇ ਮਹਾਂਪੁਰਸ਼ ਸੰਗਤ ਤੋਂ ਵੀ ਨੀਵੇਂ ਬੈਠਿਆ ਕਰਦੇ ਸਨ, ਇੱਥੋਂ ਹਿਸਾਬ ਕਿਤਾਬ ਲਾ ਲੈਣਾ ਆਪ ਜੀ ਨੇ ਕਿ ਉਹਨਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਲਈ ਕਿੰਨਾ ਕੁ ਪਿਆਰ ਹੋਵੇਗਾ, ਉਹਨਾਂ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਲਈ ਕਿੰਨਾ ਕੁ ਨਿਹਚਾ ਹੋਵੇਗਾ, ਜਿਨ੍ਹਾਂ ਨੇ ਸੰਗਤ ਨੂੰ ਹੀ ਆਪਣੇ ਉੱਚਾ ਸਮਝਿਆ ਹੈ ਕਿ ਗੁਰੂ ਕੀ ਸੰਗਤ ਉੱਚੀ ਹੁੰਦੀ ਹੈ। ਗੁਰੂ ਪਿਆਰਿਓ, ਸੰਗਤ ਦਾ ਸਤਿਕਾਰ ਤੇ ਸਾਡੇ ਗੁਰੂ ਸਾਹਿਬਾਂ ਨੇ ਵੀ ਕੀਤਾ ਹੈ। ਜਦੋਂ ਚੰਦੂ ਨੇ ਆਪਣੀ ਲੜਕੀ ਦਾ ਨਾਤਾ ਗੁਰੂ ਘਰ ਨਾਲ ਜੋੜਿਆ, ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ ਦੇ ਨਾਲ ਮੰਗਣੀ ਹੋ ਗਈ ਤੇ ਪਤਾ ਲੱਗਦਾ ਹੈ ਚੰਦੂ ਨੂੰ, ਦੀਵਾਨ ਸੀ ਨਾ ਇਹ ਉਸ ਵੇਲੇ ਜਹਾਂਗੀਰ ਬਾਦਸ਼ਾਹ ਦਾ, ਹੈ ਸੀ ਇਹ ਪੰਡਤ ਬ੍ਰਾਹਮਣ। ਇਹਨੂੰ ਜਦੋਂ ਆਣ ਕੇ ਲਾਗੀਆਂ ਨੇ ਦੱਸਿਆ, ਕਿਉਂਕਿ ਉਸ ਸਮੇਂ ਲਾਗੀ ਜਿੱਥੇ ਵੀ ਰਿਸ਼ਤਾ ਜੋੜ ਦਿੰਦੇ ਸਨ, ਉਹ ਪ੍ਰਵਾਨ ਕਰਨਾ ਪੈਂਦਾ ਸੀ। ਉਹਨਾਂ ਨੇ ਆਣ ਕੇ ਦੱਸਿਆ ਵੀ ਤੇਰੀ ਲੜਕੀ ਦਾ ਨਾਤਾ ਬੜਾ ਯੋਗ ਘਰ ਹੈ, ਜਿਨ੍ਹਾਂ ਨਾਲ ਜੋੜ ਕੇ ਆਏ ਹਾਂ, ਬੜਾ ਵਧੀਆ ਪਰਿਵਾਰ ਹੈ, ਚੰਗਾ ਖਾਨਦਾਨ ਹੈ, ਉਹ ਗੁਰੂ ਪਰਿਵਾਰ ਹੈ। ਗੁਰੂ ਪਰਿਵਾਰ ਵਿੱਚ ਤੇਰੀ ਲੜਕੀ ਦਾ ਨਾਤਾ ਜੋੜ ਆਏ ਹਾਂ। ਸਿੱਖਾਂ ਦੇ ਪੰਜਵੇਂ ਪਾਤਸ਼ਾਹ ਦੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਨਾਲ ਨਾਤਾ ਜੋੜ ਆਏ ਹਾਂ। ਉਹ ਬੜਾ ਹੰਕਾਰੀ ਸੀ, ਉਹਨੂੰ ਆਪਣੀ ਜੋ ਚੌਧਰ ਤੇ ਸੋ ਇੱਕ ਤਾਂ ਉਹ ਬ੍ਰਾਹਮਣ ਸੀ ਤੇ ਇੱਕ ਉਹ ਦੀਵਾਨ ਸੀ ਬਾਦਸ਼ਾਹ ਦਾ, ਇਸ ਕਰਕੇ ਉਹਨੂੰ ਵਫਾਦਾਰੀ ਦਾ ਵੀ ਬੜਾ ਮਾਣ ਸੀ ਤੇ ਆਪਣੇ ਆਪ ਤੇ ਵੀ ਬੜਾ ਹੰਕਾਰ ਸੀ, ਬੜਾ ਗੁਮਾਨੀ ਸੀ। ਕਹਿਣ ਲੱਗਾ, ਤੁਸੀਂ ਬੜਾ ਮਾੜਾ ਕਰ ਦਿੱਤਾ, ਮੈਂ ਬਾਦਸ਼ਾਹ ਦਾ ਦੀਵਾਨ ਤੇ ਦੀਵਾਨ ਦੀ ਪੁੱਤਰੀ ਦਾ ਨਾਤਾ ਤੁਸੀਂ ਗੁਰੂ ਦੇ ਘਰ ਨਾਲ ਜੋੜ ਦਿੱਤਾ ਹੈ। ਉਹ ਤਾਂ ਮੋਰੀ ਦੇ ਬਰਾਬਰ ਨੇ ਆਪਣੇ ਘਰ ਨੂੰ ਚੁਬਾਰੇ ਦੀ ਇੱਟ ਸਮਝ ਲਿਆ, ਚੁਬਾਰੇ ਦੀ ਇੱਟ ਮੋਰੀ ਵਿੱਚ ਲਾ ਦਿੱਤੀ। ਗੁਰੂ ਘਰ ਨੂੰ ਨੀਵਾਂ ਦਰਸਾਇਆ, ਆਪਣੇ ਆਪ ਨੂੰ ਉੱਚਾ ਦੱਸਿਆ। ਗੁਰੂ ਦਾ ਘਰ ਮੋਰੀ ਦੇ ਬਰਾਬਰ ਤੇ ਆਪ ਚੁਬਾਰੇ ਦੀ ਇੱਟ ਬਣ ਗਿਆ। ਸੰਗਤਾਂ ਨੂੰ ਪਤਾ ਲੱਗਾ। ਸੰਗਤਾਂ ਨੇ ਉਸ ਵੇਲੇ, ਦਿੱਲੀ ਦੀਆਂ ਸੰਗਤਾਂ ਨੇ ਚਿੱਠੀ ਲਿਖੀ ਪੰਜਵੇਂ ਪਾਤਸ਼ਾਹ ਨੂੰ, ਮਹਾਰਾਜ, ਇਸ ਹੰਕਾਰੀ ਚੰਦੂ ਨੇ ਤੁਹਾਡੇ ਘਰ ਦੀ ਸ਼ਾਨ ਦੇ ਵਿਰੁੱਧ ਬੋਲਿਆ ਹੈ। ਆਪ ਤਾਂ ਚੁਬਾਰੇ ਦੀ ਇੱਟ ਬਣ ਗਿਆ, ਆਪ ਜੀ ਦੇ ਘਰ ਨੂੰ ਮੋਰੀ ਦੱਸਿਆ ਹੈ, ਨੀਵਾਂ ਦੱਸਿਆ ਹੈ। ਮਹਾਰਾਜ, ਸਾਡੀ ਸੰਗਤ ਦੀ ਬੇਨਤੀ ਹੈ ਕਿ ਇਸ ਹੰਕਾਰੀ ਚੰਦੂ ਦੀ ਲੜਕੀ ਦਾ ਰਿਸ਼ਤਾ ਨਾ ਪ੍ਰਵਾਨ ਕਰਿਓ। ਦੇਖੋ, ਦਿੱਲੀ ਦੀ ਸੰਗਤ ਨੇ ਚਿੱਠੀ ਲਿਖੀ, ਅੰਮ੍ਰਿਤਸਰ ਸਾਹਿਬ ਚਿੱਠੀ ਗਈ ਤੇ ਮਹਾਰਾਜ ਸੰਗਤ ਦਾ ਕਿਹਾ ਨਹੀਂ ਮੋੜ ਸਕਦੇ, ਨਹੀਂ ਮੋੜ ਸਕਦੇ। ਜਦੋਂ ਚਿੱਠੀ ਗਈ, ਮਹਾਰਾਜ ਨੇ ਚਿੱਠੀ ਪੜ੍ਹੀ, ਉਸੇ ਵੇਲੇ ਹੀ ਮਹਾਰਾਜ ਨੇ ਫੈਸਲਾ ਲੈ ਲਿਆ। ਕਹਿਣ ਲੱਗੇ, ਅਸੀਂ ਰਿਸ਼ਤਾ ਪ੍ਰਵਾਨ ਕਰਨਾ ਹੀ ਨਹੀਂ। ਕਈਆਂ ਸਿੱਖਾਂ ਨੇ ਪੁੱਛਿਆ, ਮਹਾਰਾਜ, ਜੇ ਹੁੰਦਾ ਤੇ ਹੋਣ ਦਿਓ, ਉਹ ਤਗੜਾ ਪਰਿਵਾਰ ਹੈ, ਬਾਦਸ਼ਾਹ ਦਾ ਦੀਵਾਨ ਆ, ਚੰਗਾ ਖਾਨਦਾਨ ਆ, ਵੀ ਤੁਹਾਡੇ ਪੁੱਤਰ ਨੂੰ ਰਿਸ਼ਤਾ ਹੋ ਰਿਹਾ ਮਹਾਰਾਜ, ਕਿੱਥੇ ਜੁੜਦੇ ਆ ਇਹੋ ਜਿਹੇ ਪਰਿਵਾਰ? ਸਤਿਗੁਰੂ ਕਹਿੰਦੇ, ਇਸ ਨੇ ਗੁਰੂ ਘਰ, ਗੁਰੂ ਨਾਨਕ ਦੇ ਘਰ ਨੂੰ ਨੀਵਾਂ ਦੱਸਿਆ ਹੈ। ਤੇ ਗੁਰੂ ਨਾਨਕ ਦੀ ਸੰਗਤ ਕਹਿੰਦੀ ਹੈ ਰਿਸ਼ਤਾ ਲੈਣਾ ਹੀ ਨਹੀਂ। ਜਿੱਥੇ ਗੁਰੂ ਨਾਨਕ ਦੀ ਸੰਗਤ ਕਹਿੰਦੀ ਹੈ ਨਹੀਂ ਕਰਨਾ, ਮੈਂ ਉੱਥੇ ਕਰਨਾ ਹੀ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ, ਜਿੱਥੇ ਗੁਰੂ ਨਾਨਕ ਦੀ ਸੰਗਤ ਕਹਿੰਦੀ ਕਰਨਾ ਹੀ ਨਹੀਂ ਰਿਸ਼ਤਾ, ਉੱਥੇ ਅਸੀਂ ਕਰਨਾ ਹੀ ਨਹੀਂ। ਇਸ ਵਾਸਤੇ ਸੰਗਤ ਬੜੀ ਵੱਡੀ ਹੁੰਦੀ, ਅਸੀਂ ਸੰਗਤ ਦਾ ਕਹਿਣਾ ਮੰਨਦੇ ਹਾਂ। ਅਸੀਂ ਜੋ ਸੰਗਤ ਨੇ ਕਹਿ ਦਿੱਤਾ ਸੱਤ ਹੈ। ਇੱਥੋਂ ਲਾ ਲੈਣਾ ਹਿਸਾਬ ਕਿ ਸੰਗਤ ਦਾ ਸਤਿਕਾਰ ਤਾਂ ਗੁਰੂ ਅਰਜਨ ਦੇਵ ਸਾਹਿਬ ਨੇ ਵੀ ਕੀਤਾ ਹੈ। ਸੰਗਤ ਦਾ ਕਹਿਆ ਨਹੀਂ ਮੋੜਿਆ। ਜੋ ਸੰਗਤ ਨੇ ਕਿਹਾ ਸੱਤ ਕਰਕੇ ਮਹਾਰਾਜ ਕਹਿੰਦੇ ਮੰਨਣਾ ਚਾਹੀਦਾ ਹੈ। ਸੰਗਤ ਵਿੱਚ ਪਰਮਾਤਮਾ ਵਸਿਆ ਕਰਦਾ ਹੈ। ਇਸ ਵਾਸਤੇ ਜੇ ਚੋਰ ਵੀ ਆਣ ਕੇ, ਅਪਰਾਧੀ ਵੀ ਆਣ ਕੇ ਸੰਗਤ ਵਿੱਚ ਬਹਿ ਜਾਵੇ ਤੇ ਉਹਦਾ ਵੀ ਭਲਾ ਹੋ ਜਾਂਦਾ ਹੈ। ਜੇ ਉਹਨੂੰ ਵੀ ਦੋ ਘੜੀਆਂ, ਚਾਰ ਘੜੀਆਂ, ਕੁਝ ਪਲ ਸੰਗਤ ਵਿੱਚ ਬੈਠਣ ਦਾ ਸੁਭਾਗ ਮਿਲ ਜਾਵੇ, ਉਹਦਾ ਵੀ ਭਲਾ ਗੁਰੂ ਪਿਆਰੇ ਹੋ ਜਾਇਆ ਕਰਦਾ ਹੈ, ਉਹ ਵੀ ਤਰ ਜਾਇਆ ਕਰਦਾ ਹੈ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਮਹਾਰਾਜ ਕਹਿੰਦੇ, ਜਿਹੜਾ ਸਤ ਸੰਗਤ ਕਰਦਾ ਹੈ ਨਾ, ਉਹ ਤਰ ਜਾਂਦਾ ਹੈ, ਉਹਦਾ ਉਧਾਰ ਹੋ ਜਾਂਦਾ ਹੈ।
ਆਪ ਤਰੇ ਤਰੇਨ ਸਰਿੱਠਾ, ਆਪ ਤਰਦਾ ਹੈ ਤੇ ਹੋਰਾਂ ਨੂੰ ਵੀ ਤਾਰ ਕੇ ਲੈ ਜਾਇਆ ਕਰਦਾ ਹੈ। ਸੋ ਉਹ ਵੱਡੀਆਂ ਵੱਡੀਆਂ ਰੂਹਾਂ ਨੇ, ਵਡਭਾਗੀ ਰੂਹਾਂ ਨੇ, ਜਿਨ੍ਹਾਂ ਨੂੰ ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ ਪਿਆਰਿਓ। ਸੋ ਜੇ ਸਾਨੂੰ ਘੜੀਆਂ ਪ੍ਰਾਪਤ ਹੁੰਦੀਆਂ ਨੇ ਗੁਰੂ ਚਰਨਾਂ ਵਿੱਚ ਬੈਠਣ ਦੀਆਂ, ਸੰਗਤ ਵਿੱਚ ਬੈਠਣ ਦੀਆਂ, ਤੇ ਜ਼ਰੂਰ ਬੈਠਿਆ ਕਰੋ। ਗੁਰੂ ਨੇ ਪਤਾ ਨਹੀਂ ਕਦੋਂ ਰਹਿਮਤਾਂ ਵਰਸਾ ਦੇਣੀਆਂ ਨੇ, ਗੁਰੂ ਨੇ ਪਤਾ ਨਹੀਂ ਕਦੋਂ ਨਜ਼ਰ ਸਾਡੇ ਤੇ ਕਰ ਦੇਣੀ ਹੈ, ਕਦੋਂ ਲੱਖਾਂ ਖੁਸ਼ੀਆਂ, ਲੱਖਾਂ ਪਾਤਸ਼ਾਹੀਆਂ ਸਾਡੀ ਝੋਲੀ ਵਿੱਚ ਪਾ ਦੇਣੀਆਂ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਲੱਖਾਂ ਖੁਸ਼ੀਆਂ ਤੇ ਲੱਖਾਂ ਪਾਤਸ਼ਾਹੀਆਂ ਉਹਨਾਂ ਦੀ ਝੋਲੀ ਵਿੱਚ ਪੈਂਦੀਆਂ ਨੇ ਜਿਹੜਾ ਸਾਧ ਸੰਗਤ ਕਰਦਾ ਹੈ, ਜਿਹੜਾ ਸੰਗਤ ਵਿੱਚ ਬੈਠਦਾ ਹੈ, ਉਹਨੂੰ ਘੜੀਆਂ ਪ੍ਰਾਪਤ ਹੁੰਦੀਆਂ ਨੇ। ਤੇ ਕਦੇ ਗੁਰੂ ਹਰਗੋਬਿੰਦ ਸਾਹਿਬ ਨੂੰ ਪੁੱਛਿਆ ਸੀ, ਮਹਾਰਾਜ ਤੁਹਾਡਾ ਵਾਸਾ ਕਿੱਥੇ ਹੈ? ਤੇ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ, ਮੇਰਾ ਵਾਸਾ ਸੰਗਤ ਵਿੱਚ ਹੈ। ਜਿਹੜਾ ਸੰਗਤ ਦੇ ਦਰਸ਼ਨ ਕਰੂਗਾ ਮੇਰੇ ਦੀਦਾਰ ਹੋਣਗੇ। ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਦੀ ਧਰਤੀ ਨੂੰ ਛੱਡ ਕੇ ਤੁਰਨ ਲੱਗੇ ਸੀ ਨਾ, ਤੇ ਕਰੀਮ ਬਖਸ਼ ਤੇ ਰਹੀਮ ਬਖਸ਼ ਨੇ ਕਿਹਾ ਸੀ, ਮਹਾਰਾਜ ਸਾਡਾ ਤੁਹਾਡੇ ਬਿਨਾਂ ਸਰਦਾ ਨਹੀਂ, ਤੁਹਾਡੇ ਦੀਦਾਰ ਕਿਵੇਂ ਕਰਾਂਗੇ? ਤੇ ਮਹਾਰਾਜ ਨੇ ਕਿਹਾ ਸੀ, ਸੰਗਤ ਵਿੱਚ ਬਹਿ ਕੇ ਆਸਾ ਦੀ ਵਾਰ ਦਾ ਕੀਰਤਨ ਸੁਣਿਓ ਤੇ ਸਾਡੇ ਝਲਕਾਰੇ ਪਿਆ ਕਰਨਗੇ ਜਦੋਂ ਤੁਸੀਂ ਸੰਗਤ ਵਿੱਚ ਬੈਠੋਗੇ। ਸੋ ਬੜੀ ਵੱਡੀ ਮਹੱਤਤਾ ਹੈ, ਬੜੀ ਵੱਡੀ ਮਹਾਨਤਾ ਹੈ ਗੁਰੂ ਕੀ ਸੰਗਤ ਦੀ ਪਿਆਰਿਓ। ਗੁਰੂ ਕੀ ਸੰਗਤ ਦੀ ਬੜੀ ਵੱਡੀ ਮਹਾਨਤਾ ਹੈ। ਇਸ ਵਾਸਤੇ ਉਹ ਵਡਭਾਗੀ ਰੂਹਾਂ ਨੇ ਜਿਹੜੀਆਂ ਸਾਧ ਸੰਗਤ ਵਿੱਚ ਬਹਿ ਜਾਂਦੀਆਂ ਨੇ। ਮਹਾਰਾਜ ਕਹਿੰਦੇ, ਸੋਹਣੇ ਕੌਣ ਨੇ ਸੰਸਾਰ ਵਿੱਚ? ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਹੜੇ ਸੰਗਤ ਵਿੱਚ ਬਹਿੰਦੇ ਆ ਨਾ, ਗੁਰੂ ਘਰ ਆਉਂਦੇ ਅੰਮ੍ਰਿਤ ਵੇਲੇ, ਗੁਰੂ ਘਰ ਆਉਂਦੇ ਅੰਮ੍ਰਿਤ ਵੇਲੇ ਆਣ ਕੇ ਬਹਿੰਦੇ ਆ ਸੰਗਤ ਵਿੱਚ, ਸਭ ਤੋਂ ਸੋਹਣੇ ਉਹ ਜੇ। ਮਹਾਰਾਜ ਕਹਿੰਦੇ ਜਿਹੜੇ ਹੋਰ ਪਾਸੇ ਜਾਂਦੇ ਆ, ਮਾੜੇ ਪਾਸੇ, ਕੁਰੂਪ ਆ, ਉਹ ਭੈੜੇ ਆ, ਉਹਨਾਂ ਦੇ ਚਿਹਰੇ ਕੁਰੂਪ ਆ, ਉਹ ਬੜੇ ਭੈੜੇ ਨੇ ਉਹ। ਪਰ ਜਿਹੜੇ ਸੰਗਤ ਵਿੱਚ ਬਹਿੰਦੇ ਨੇ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਇਸ ਵਾਸਤੇ ਵੱਡਿਆਂ ਭਾਗਾਂ ਵਾਲਾ ਹੀ ਸਾਧ ਸੰਗਤ ਨੂੰ ਪ੍ਰਾਪਤ ਕਰਦਾ ਹੈ, ਦੂਜਾ ਤਾਂ ਚੋਟਾਂ ਖਾਂਦਾ ਹੈ, ਭਟਕਦਾ ਰਹਿੰਦਾ ਹੈ। ਸਤਿਗੁਰੂ ਕਿਰਪਾ ਕਰਨ, ਸਾਨੂੰ ਸਾਧ ਸੰਗਤ ਦੀਆਂ ਘੜੀਆਂ ਪ੍ਰਾਪਤ ਹੋ ਸਕਣ, ਜਿਸ ਕਰਕੇ ਅਸੀਂ ਚੋਟਾਂ ਤੋਂ, ਜਮਾਂ ਦੀਆਂ ਮਾਰਾਂ ਤੋਂ ਬਚ ਸਕੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ।